ਜਦੋਂ ਮੋਹਰੇ ਇੱਦਾਂ ਹੀ ਘੁਮਾ ਦਿੰਦੇ ਆ ਯਕਦਮ ਹੀ, ਨਾ ਕੋਈ ਇਹਨਾਂ ਨੂੰ ਰੋਕ ਆ, ਨਾ ਕੋਈ ਲਾਇਸੈਂਸ ਆ, ਨਾ ਕੋਈ ਲੈਣ, ਨਾ ਕੋਈ ਦੇਣ, ਨਾ ਕੋਈ।
ਜਿਹਨੂੰ ਪੁੱਛੋ, ਮੈਂ ਤਾਂ ਬਈ ਅੱਜ ਹੀ ਲੈ ਕੇ ਆਇਆ ਜੀ, ਇਹ ਤਾਂ ਮੈਨੂੰ ਤਾਂ ਪਤਾ ਹੀ ਨਹੀਂ ਇੱਧਰ ਕੀ ਹਿਸਾਬ ਕਿਤਾਬ ਆ, ਬਸ ਇੱਦਾਂ ਕਰਕੇ ਨਿਕਲ।
ਆਟੋ ਨੇ ਜਿੰਨੇ ਰਕਸ਼ੇ ਹੋ ਗਏ ਆ ਹੁਣ, ਉਨੇ ਆਟੋ ਨੇ ਜਿੰਨੇ ਰਕਸ਼ੇ ਹੋ ਗਏ ਆ।
ਲੋਕ ਕਹਿੰਦੇ ਆਟੋ ਵਾਲੇ ਧੱਕਾ ਕਰਦੇ ਜੀ, ਆਈ ਰਿਕਸ਼ੇ ਵਾਲਿਆਂ ਨੇ ਵੀ ਕਰਨਾ ਜੀ ਇਹਨਾਂ ਨੇ ਵੀ। ਹੁਣ ਦੇਖੋ, ਅਸੀਂ ਤਾਂ ਖੇਤ ਦਾ ਵੀ ਕਿਰਾਇਆ ਦੇਣਾ, ਅਸੀਂ ਤਾਂ ਫਿਰ ਰੂਲ ਦੇ ਹਿਸਾਬ ਨਾਲ ਤੁਰੇ ਹੋਏ ਆ। ਹਰ ਕੋਈ ਗਾਲ ਕੱਢ ਕੇ ਕਹਿੰਦਾ, ਉਹ ਚਲੋ ਪਰੇ ਕਰ ਇਹਨੂੰ, ਕਿੱਧਰ ਲੈ ਕੇ ਤੁਰਿਆ ਹੋਇਆ ਵਾ, ਆਹ ਇੱਜ਼ਤ ਵਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ GBC UPDATE. Driver ਭਾਈਚਾਰੇ ਦੀ ਜੋ ਜ਼ਿੰਦਗੀ ਹੈ ਉਹ ਔਕੜਾਂ ਤੇ ਮੁਸੀਬਤਾਂ ਨਾਲ ਗੁਜ਼ਰ ਰਹੀ ਹੁੰਦੀ ਹੈ ਤੇ ਇਸ ਵਕਤ ਅਸੀਂ ਮੌਜੂਦ ਹਾਂ ਆਟੋ ਯੂਨੀਅਨ ਦੇ, ਜਿੱਥੇ ਕਿ ਇਹਨਾਂ ਦਾ ਮੁੱਖ ਅੱਡਾ, ਉੱਥੇ ਅਸੀਂ ਪਹੁੰਚੇ ਹਾਂ ਤੇ ਇਹਨਾਂ ਦੀਆਂ ਜੋ ਰਾਹ ਚੱਲਦਿਆਂ ਦੀਆਂ ਜੋ ਇਹਨਾਂ ਨੂੰ ਪਰੇਸ਼ਾਨੀਆਂ ਜ਼ਿੰਦਗੀ ਦੇ ਵਿੱਚ ਜੋ ਮੁਸ਼ਕਲਾਂ ਆਉਂਦੀਆਂ ਨੇ, ਆਟੋ ਚਲਾਉਂਦੇ ਸਮੇਂ ਮੁਸ਼ਕਲਾਂ ਆਉਂਦੀਆਂ ਨੇ, ਉਸ ਸੰਬੰਧੀ ਗੱਲਬਾਤ ਕਰਦੇ ਹਾਂ ਤੇ ਇਹ ਕਿਸ ਤਰ੍ਹਾਂ ਦਾ ਆਟੋ ਚਲਾਉਂਦੇ ਸਮੇਂ ਜੋ ਔਕੜਾਂ ਨਾਲ ਸਾਹਮਣਾ ਕਰਨਾ ਪੈਂਦਾ ਤੇ ਜਾਂ ਸਵਾਰੀ ਨਾਲ ਵੀ ਕਈ ਵਾਰੀ ਕੋਈ ਝਗੜੇ ਦੀ ਨੌਬਤ ਵੀ ਆ ਜਾਂਦੀ ਆ ਕੋਈ ਕਿਰਾਏ ਨੂੰ ਲੈ ਕੇ, ਤਾਂ ਜਾਂ ਸਰਕਾਰ ਵੱਲੋਂ ਤੇਲ ਦੇ ਰੇਟ ਵੀ ਜੋ ਵਧਾ ਚੁੱਕੇ ਨੇ, ਵਧਾਏ ਰੇਟਾਂ ਨੂੰ ਲੈ ਕੇ ਵੀ ਇਹਨਾਂ ਨੂੰ ਇੱਕ ਮੁਸੀਬਤ ਦਾ ਸਾਹਮਣਾ ਕਰਨਾ ਪੈਂਦਾ ਕਿ ਸਵਾਰੀ ਘੱਟ ਮਿਲਣ ਨਾਲ ਤੇਲ ਵੀ ਗੱਡੀ ਦੇ ਵਿੱਚ ਪਾਉਣਾ ਔਖਾ ਹੋ ਜਾਂਦਾ। ਸੋ ਸਾਡੇ ਨਾਲ ਮੌਜੂਦ ਨੇ ਇਹਨਾਂ ਦੀ ਬਣਾਈ ਯੂਨੀਅਨ ਜੋ ਹੈ ਉਹਨਾਂ ਦੇ ਮੈਂਬਰ। ਹਾਂਜੀ ਸਰ, ਸਵਾਗਤ ਹੈ GBC UPDATE ਦੇ ਵਿੱਚ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਤੁਸੀਂ ਆਟੋ ਚਲਾਉਂਦੇ ਹੋ ਤੇ ਕਿੱਦਾਂ ਦੀਆਂ ਤੁਹਾਨੂੰ ਪਰੇਸ਼ਾਨੀਆਂ ਸਾਹਮਣੇ ਆਉਂਦੀਆਂ ਨੇ?
ਪਰੇਸ਼ਾਨੀਆਂ ਤੁਹਾਨੂੰ ਪਤਾ ਹੀ ਹੈ, ਮਾੜੇ ਬੰਦੇ ਤੋਂ ਪਰੇਸ਼ਾਨੀਆਂ ਹੁੰਦੀਆਂ ਹੀ ਆ। ਖਾਸ ਕਰਕੇ ਆਟੋ ਵਾਲਿਆਂ ਨੂੰ ਜ਼ਿਆਦਾ ਪਰੇਸ਼ਾਨੀ ਹੁੰਦੀ ਹੈ, ਕਿਉਂਕਿ ਆਟੋ ਵਾਲਿਆਂ ਨੂੰ ਤਾਂ ਰੋਡ 'ਤੇ ਚੱਲਦੇ ਵੀ ਹਰ ਕੋਈ ਬੰਦਾ ਵੇ ਮਾੜਾ ਚੰਗਾ ਬੋਲੀ ਜਾਂਦਾ, ਓਏ ਤੂੰ ਇੱਧਰ ਨੂੰ ਤੁਰਿਆ, ਓਏ ਆਹ ਗਲਤ ਚਲਾ ਰਿਹਾ, ਇਹ ਉਹ ਕਰ ਰਿਹਾ ਵਾ। ਤੇ ਖਾਸ ਕਰਕੇ ਸਾਨੂੰ ਦਿੱਕਤ ਹੈਗੀ ਈ ਰਿਕਸ਼ਿਆਂ ਤੋਂ।
ਠੀਕ ਹੈ ਜੀ।
ਕਿਉਂਕਿ ਅਸੀਂ 20 ਰੁਪਏ ਕਿਰਾਇਆ ਵਾ ਸਾਡਾ, ਤਾਂ ਅਸੀਂ 20 ਰੁਪਏ ਕਰਕੇ ਰੋਡ 'ਤੇ ਲਾਣਾ ਵਾ, ਉਹਨਾਂ 20 'ਚ ਘਰ ਤੱਕ ਛੱਡ ਆਉਂਦੇ। ਇਸ ਕਰਕੇ ਸਾਨੂੰ ਦਿੱਕਤ ਜ਼ਿਆਦਾ ਵਾ, ਕਿਉਂਕਿ ਅਸੀਂ ਤੇਲ ਵੀ ਕੋਲੋਂ ਪਾਉਣਾ ਹੁੰਦਾ ਵਾ, ਵੀ ਹੋਰ ਹੋਰ ਆਟੋ ਵਾਲਿਆਂ ਨੂੰ ਸੌ ਪਰੇਸ਼ਾਨੀਆਂ, ਸਭ ਪਤਾ ਹੀ ਹੈ ਦੁਨੀਆ ਨੂੰ, ਇਸ ਕਰਕੇ।
ਇਹ ਜਿਹੜੀ ਜਗ੍ਹਾ ਤੇ ਤੁਸੀਂ ਆਟੋ ਖੜੇ ਕੀਤੇ ਆ, ਇੱਕ ਸਟੈਂਡ ਬਣਾਇਆ ਹੋਇਆ, ਇਹ ਤੁਹਾਡੀ ਆਪਣੀ ਹੈ ਜਾਂ ਕਿਵੇਂ ਜਗ੍ਹਾ ਸਰਕਾਰ ਵੱਲੋਂ ਅਲਾਟ ਕੀਤੀ ਗਈ?
ਨਹੀਂ ਨਹੀਂ ਜੀ, ਇਹ ਕਿਰਾਏ ਤੇ ਜੀ, ਅਸੀਂ ਖੇਤ ਕਿਰਾਏ ਤੇ ਲਿਆ ਹੋਇਆ ਵਾ ਤੇ ਸਾਰੇ ਰਲ ਮਿਲ ਕੇ ਆਪਾਂ ਇਕੱਠੇ ਪੈਸੇ ਕਰਕੇ ਉਹਨਾਂ ਨੂੰ ਮਹੀਨੇ ਬਾਅਦ ਕਿਰਾਇਆ ਦੇਈਦਾ ਵਾ।
ਠੀਕ ਹੈ ਜੀ।
ਹਾਂਜੀ।
ਇਸ ਸੰਬੰਧੀ ਕੋਈ ਤੁਸੀਂ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ ਹੈ?
ਨਹੀਂ ਜੀ, ਆਪਾਂ ਇੱਦਾਂ ਕੋਈ ਗੱਲ ਨਹੀਂ ਕੀਤੀ ਉਹਨਾਂ ਨਾਲ, ਕਿਉਂਕਿ ਸੁਣਦੇ ਵੀ ਅੱਜ ਕੱਲ੍ਹ ਕਿਹਦੀ ਸਰਕਾਰ ਸੁਣਦੀਆਂ ਨਹੀਂ, ਮਾੜੇ ਬੰਦੇ ਤਾਂ ਉੱਦਾਂ ਵੀ ਨਹੀਂ ਸੁਣਦੀਆਂ ਵਾ, ਤਾਂ ਨਾ ਹੀ ਉਹਨਾਂ ਕੋਲ ਟਾਈਮ ਹੈਗਾ ਵਾ ਸਾਡੀ ਕੋਈ ਗੱਲ ਸੁਣਨ ਦਾ। ਜੇ ਅਸੀਂ ਜਾਵਾਂਗੇ ਵੀ ਫਿਰ ਵੀ ਸਾਡੀ ਗੱਲ ਸੁਣਵਾਈ ਨਹੀਂ ਹੋਣੀ, ਤਾਂ ਫਾਇਦਾ ਕੀ ਜਾਣ ਦਾ ਫਿਰ। ਇਹ ਹੈ ਕਿ ਚਲੋ ਆਟੋ ਯੂਨੀਅਨ ਸਾਡਾ ਜਿਹੜਾ ਪਰਿਵਾਰ ਆ, ਅਸੀਂ ਚਲੋ ਰਲ ਮਿਲ ਕੇ ਆਪਣਾ ਘਰ-ਬਾਰ ਚਲਾ ਰਹੇ ਸਾਰੇ, ਤੇ ਚਲੋ ਕਰੀ ਜਾਂਦੇ ਆ ਮਿਹਨਤ ਮਾੜੀ ਮੋਟੀ।
ਸਰ, ਗੱਲ ਕੀਤੀ ਆ ਇਹਨਾਂ ਨੇ ਈ ਰਿਕਸ਼ਿਆਂ ਦੀ, ਤੇ ਈ ਰਿਕਸ਼ਿਆਂ ਨੂੰ ਲੈ ਕੇ ਇੱਕ ਤੁਸੀਂ ਨੰਬਰ ਪਲੇਟਾਂ ਵੀ ਸਰਕਾਰੀ ਲਵਾਈਆਂ ਹੋਈਆਂ ਨੇ।
ਜੀ, ਜੀ, ਜੀ।
ਤੇ ਤੇਲ ਵੀ ਇਹਦੇ ਵਿੱਚ ਪੈਂਦਾ, ਤੇ ਈ ਰਿਕਸ਼ਾ ਚੱਲਦੇ ਬੈਟਰੀਆਂ ਨਾਲ, ਤਾਂ ਕਿੱਦਾਂ ਤੁਹਾਡਾ ਕੰਪੀਟੀਸ਼ਨ ਹੁੰਦਾ ਫਿਰ ਇਹਨਾਂ ਨਾਲ ਜੀ?
ਦੇਖੋ ਜੀ, ਗੱਲ ਇਸ ਤਰ੍ਹਾਂ ਹੈ ਕਿ ਜਿਹੜੇ ਇਹ ਰਿਕਸ਼ੇ ਵਾਲੇ ਆ ਨਾ, ਇਹ ਹੁਣ ਇੱਕ ਕਹ ਲਓ ਵੀ ਬੇਲਗਾਮ ਆ ਜੀ। ਇਹਨਾਂ ਦਾ ਕੋਈ ਖਸਮ ਹੈ ਨਹੀਂਗਾ, ਬੇਲਗਾਮ ਚੱਲਦੇ ਆ। ਤੇ ਔਰ ਇਹਨਾਂ ਨੇ ਸਾਡੇ ਤੋਂ ਮੋਹਰੇ ਹੀ ਦੇਖਣਾ ਵੀ ਸਵਾਰੀ ਟੈਂਪੂ ਥੋੜ੍ਹਾ ਜਿਹਾ ਪਿੱਛੇ ਫਰਕ ਰਿਹਾ, ਸਾਡੇ ਮੋਹਰੇ ਸਾਡੀ ਸਵਾਰੀ ਚੱਕ ਕੇ ਲੈ ਜਾਣੀ ਇਹਨਾਂ ਨੇ। ਅਸੀਂ ਕਿੱਥੇ ਲੱਭਾਂਗੇ? ਅਸੀਂ ਗਰੀਬ ਆਦਮੀ, ਅਸੀਂ ਜੋ ਕਮਾਉਣਾ ਸੀ ਉਹੀ ਉਹੀ ਘਰ ਲੈ ਕੇ ਜਾਣਾ।
2-2 ਘੰਟੇ ਬਾਅਦ ਨੰਬਰ।
ਘਰ ਦਾ ਸਾਡਾ ਹਾਲ ਜਾ ਕੇ ਦੇਖੋ ਤੇ ਰੋਟੀ ਵੀ ਤੋਂ ਵੀ ਲੋਕੀ ਜਿਹੜੇ ਬੇਜ਼ਾਰ ਆਵਾਜ਼ਾਰ ਹੈਗੇ ਆ। ਇਸ ਕਰਕੇ ਇਹ ਰਿਕਸ਼ੇ ਜਿਹੜਾ ਨਾ, ਇਹ ਬੰਦ ਹੀ ਤਕਰੀਬਨ ਹੋਣਾ ਚਾਹੀਦਾ। ਜੇ ਨਹੀਂ ਬੰਦ ਹੋਣਾ ਚਾਹੀਦਾ, ਇਹਨਾਂ ਦਾ ਕੁਝ ਸੋਚਣ ਗੌਰਮੈਂਟ, ਪ੍ਰਸ਼ਾਸਨ ਕੋਈ ਸੋਚੇ ਇਹਦੇ ਬਾਰੇ ਵੀ ਇਹਨਾਂ ਦਾ ਕੀ ਹੱਲ ਕੀਤਾ ਜਾਵੇ, ਔਰ ਹੱਲ ਜ਼ਰੂਰੀ ਆ। ਹੱਲ ਤੋਂ ਬਗੈਰ ਇਹਦਾ ਹੱਲ ਕੁਝ ਨਹੀਂ ਹੋ ਸਕਦਾ। ਹੱਲ ਜ਼ਰੂਰ ਕਰਨ ਇਹਨਾਂ ਨੂੰ। ਕੋਸ਼ਿਸ਼ ਇਹੀ ਕਰੀ ਜਾਵੇ ਵੀ ਜਾਂ ਤਾਂ ਇਹਨਾਂ ਦੀ ਕੋਈ ਯੂਨੀਅਨ ਬਣਾਉਣ, ਨਹੀਂ ਯੂਨੀਅਨ ਬਣਾਉਣੀ ਤਾਂ ਸਾਡੀ ਯੂਨੀਅਨ ਜਾ ਕੇ ਰਹਿਣ। ਸਾਡੇ ਜਿੱਦਾਂ ਅਸੀਂ ਨੰਬਰ 'ਤੇ ਚੱਲਦੇ ਆ, ਇਹਦਾ ਕੇ ਨੰਬਰ 'ਤੇ ਚੱਲਣ। ਤੇ ਹਾਂ, ਬਸ ਬਸ ਜ਼ਰੂਰੀ ਹੈ ਜੀ, ਕੁਝ ਨਾ ਕੁਝ ਇਹਦਾ ਹੱਲ ਹੋਣਾ ਚਾਹੀਦਾ, ਜ਼ਿਆਦਾ ਪਰੇਸ਼ਾਨ ਆ।
ਟ੍ਰੈਫਿਕ ਦੇ ਵਿੱਚ ਫਰਕ ਪਊਗਾ ਵਾ।
ਤੇ ਈ ਰਿਕਸ਼ਿਆਂ ਦੇ ਜਿੱਦਾਂ ਨੰਬਰ ਲੱਗੇ ਆ, ਉੱਦਾਂ ਇਹਨਾਂ ਦੇ ਤੁਹਾਡੇ ਨੰਬਰ ਲੱਗੇ ਆ, ਨੰਬਰ ਪਲੇਟਾਂ ਲੱਗੀਆਂ, ਤੇ ਉਹਨਾਂ ਦੇ ਕੋਈ ਇੱਦਾਂ ਨੰਬਰ ਪਲੇਟਾਂ ਲੱਗੀਆਂ ਜਾਂ ਕਿਵੇਂ ਹੈ
ਹਾਂਜੀ ਹਾਂਜੀ।
ਨਹੀਂ ਨਹੀਂ ਨਹੀਂ, ਉਹਨਾਂ ਦੇ ਕੋਈ ਨੰਬਰ ਪਲੇਟ ਨਹੀਂ ਉਹਨਾਂ ਦੇ, ਇੱਦਾਂ ਹੀ ਹੈ ਜੀ।
ਜੀ?
ਚਲੋ ਲਾਇਸੈਂਸ ਨਹੀਂ ਹੈ ਕਿਸੇ ਕੋਲ।
ਕਈਆਂ ਕੋਲ ਲਾਇਸੈਂਸ ਨਹੀਂ ਹੋਣੇ, ਕਈਆਂ ਕੋਲ ਲਾਇਸੈਂਸ ਨਹੀਂ ਹੋਣੇ ਆ, ਨਾ ਹੀ ਕਿਸੇ ਕੋਲ ਨੰਬਰ ਪਲੇਟ ਹੋਣੀ ਆ, ਆਰਸੀ ਨਹੀਂ ਬਣੀ ਹੋਣੀ ਕਈਆਂ ਦੀਆਂ। ਬਸ ਜਿੱਦਾਂ ਜਿਹਨੂੰ ਜਿੱਦਾਂ ਮਿਲਦਾ ਚੱਕ ਕੇ ਤੁਰਿਆ ਹੋਇਆ ਬਸ ਜੀ, ਜਾਂ ਨਸ਼ੇੜੀਏ ਹੋਏ ਜਾਂ ਸ਼ਰਾਬੀ ਹੋਏ, ਜਿਹੜਾ ਵੀ ਆ ਬਸ ਚੱਕ ਕੇ ਤੁਰੇ ਹੋਏ ਆ। ਕੋਈ ਇਹਨੂੰ ਇਹ ਨਹੀਂ ਪਤਾ, ਕੋਈ ਸੇਫਟੀ ਹੈ ਨਹੀਂ ਸਰ ਇਹਦੇ ਵਿੱਚ, ਸੇਫਟੀ ਵੀ ਹੈ ਨਹੀਂ ਆ। ਉਹਨਾਂ ਪਤਾ ਵਾ ਸਵਾਰੀ ਚੱਕ ਕੇ ਦੌੜਨਾ ਦੌੜਨਾ ਹੀ ਆ, ਬਸ ਚੱਲਣਾ ਹੀ ਆ। ਉਹ ਇਹ ਪਤਾ ਕਿ ਗਾਂਹ ਨੁਕਸਾਨ ਆ ਜੇ ਸਵਾਰੀ ਦਾ। ਸਰਕਾਰ ਨੇ ਪਤਾ ਨਹੀਂ ਕੀ ਸੋਚ ਕੇ ਬਣਾਇਆ ਹੋਇਆ ਵਾ। ਟੋਏ 'ਚ ਬੜੇ ਲੰਘਿਆ ਨਹੀਂ ਤਾਂ ਪਲਟ ਜਾਂਦਾ ਇਹ। ਇਹ ਸਾਡੇ ਅੱਖਾਂ ਮੂਹਰੇ ਕਈ ਵਾਰੀ ਇੱਦਾਂ ਹੀ ਫਾਟਕਾਂ ਦਾ ਸੀਨ ਹੋਇਆ ਪਿਆ ਵਾ, ਅਸੀਂ ਅੱਖੀਂ ਦੇਖੇ ਹੋਏ ਆ ਇਹ ਸੀਨ।
ਹੋਰ ਕੀ ਕਹਿਣਾ ਚਾਹੁੰਦੇ ਆ, ਕਿੱਦਾਂ ਦੀਆਂ ਤੁਹਾਨੂੰ ਮੁਸ਼ਕਲਾਂ ਆਉਂਦੀਆਂ ਚੱਲਦੇ ਆ?
ਮੁਸ਼ਕਲਾਂ ਸਾਹਿਬ ਤੁਹਾਨੂੰ ਪਤਾ ਹੀ ਦੱਸਿਆ ਹੈਗਾ ਬੰਦੇ ਸਾਡੇ ਨੇ, ਉਹੀ ਮੁਸ਼ਕਲ ਆਈ ਸਾਰਿਆਂ ਨੂੰ ਬਸ, ਹੋਰ ਤਾਂ ਕੋਈ ਨਹੀਂ।
ਤੇ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਆ ਕਿ ਈ ਰਿਕਸ਼ਾ ਨਾਲ ਸਾਡਾ ਕੰਪੀਟੀਸ਼ਨ ਆ ਤੇ ਤੁਹਾਡੇ ਅੱਗਿਓਂ ਸਵਾਰੀ ਚੁੱਕ ਕੇ ਲੈ ਜਾਂਦੇ ਨੇ, ਤੇ ਜਿਹੜਾ ਤੁਸੀਂ ਆਟੋ ਪਾਏ ਨੇ ਇਹਨਾਂ ਦਾ ਜੋ ਜੇ ਮੰਨ ਲਓ ਲੋਨ ਤੇ ਵੀ ਨੇ ਤੇ ਉਹਦਾ ਕਿੱਦਾਂ ਕਿਸ਼ਤ ਕਿਵੇਂ ਜਾਂਦੀ ਫਿਰ?
ਭਾਈ ਜਿਹੜੇ ਲੋਨ ਤੇ ਜਿਹੜੇ ਹੈਗੇ ਆ ਆਟੋ, ਕਿਸ਼ਤ ਬਹੁਤ ਮੁਸ਼ਕਲ ਨਿਕਲਦੀ ਪਈ ਜੀ। ਰੋਟੀ ਖਾਣਾ ਔਖਾ ਹੋਇਆ ਜੀ ਬਿਲਕੁਲ, ਹੈ ਨਾ। ਇਸ ਕਰਕੇ ਜਿਹੜਾ ਸਰਕਾਰ ਨੂੰ ਚਾਹੀਦਾ ਸੋਚਣਾ ਕੁਛ ਇਹਨਾਂ ਬਾਰੇ ਜੀ।
ਜਿਹੜੇ ਆਟੋ ਦੇ ਲੋਨ ਨੇ ਉਹਨਾਂ ਦੀ ਗੱਲ ਹੋਈ ਆ, ਤੇ ਕਿੰਨੇ ਕੁ ਵਿਆਜ ਤੇ, ਘੱਟ ਵਿਆਜ ਤੇ ਲੋਨ ਮਿਲਦਾ ਜਾਂ ਕਿਵੇਂ ਹੈ ਇਹਦਾ?
ਨਹੀਂ ਨਹੀਂ, ਵਿਆਜ ਘੱਟ ਘੁੱਟ ਤੇ ਕੀ ਮਿਲਣਾ ਜੀ ਵਿਆਜ। ਲੋਨ ਲੈਂਦੇ ਸਾਰੇ ਉਸੇ ਨੂੰ ਵਿਆਜ 'ਤੇ ਹੀ ਹੈ, ਜਿਹੜਾ ਜਾਮ ਚੱਲਦਾ ਹੀ ਹੈ ਵਿਆਜ।
3.5 ਲੱਖ ਦਾ ਨਿਕਲਦਾ ਨਵਾਂ ਮੇਰੇ ਖਿਆਲ ਚਾਰ। ਉਹੀ ਵੀ
ਤੇ ਲੇਕਿਨ ਬਸ ਹਾਈ ਆ ਵੀ ਇਹ ਜਿਹੜਾ ਚਾਹੀਦਾ ਇਹਦੇ ਬਾਰੇ ਕੁਝ ਹੱਲ ਗੌਰਮੈਂਟ ਕੋਈ ਸੋਚਣ।
ਆਹੋ, ਸਰਕਾਰ ਨੂੰ ਚਾਹੀਦਾ ਵੀ ਚਲੋ ਸਾਨੂੰ
ਬਸ ਬਸ ਬਸ।
ਹੋਰ ਕਿੱਦਾਂ ਦੀ ਤੁਸੀਂ ਸਹੂਲਤ ਭਾਲਦੇ ਹੋ ਜੀ?
ਸਹੂਲਤ ਬਸ ਇਹੀ ਆ ਵੀ ਸਵਾਰੀ ਮੂਹਰਿਓਂ ਨਾ ਚੱਕਣ, ਲਿਮਟ ਦੇ ਨਾਲ ਚੱਲਣ, ਸਾਰੇ ਰਲ ਮਿਲ ਕੇ ਚੱਲਣ। ਹਾਂਜੀ, ਪਰੇਸ਼ਾਨ ਨਾ ਹੋਵੇ।
ਆਹੋ ਕੋਈ ਪਰੇਸ਼ਾਨ ਨਾ ਹੋਵੇ, ਖਰਾਬ ਕਰਨਾ
ਜਿੱਥੋਂ ਰੂਹ ਕਰਦੀ ਆ ਸਵਾਰੀ ਚੁੱਕ ਲੈਂਦੇ ਆ, ਜਦੋਂ ਮੂਹਰਿਓਂ ਇੱਦਾਂ ਹੀ ਘੁਮਾ ਦਿੰਦੇ ਆ ਯਕਦਮ ਹੀ। ਨਾ ਕੋਈ ਇਹਨਾਂ ਨੂੰ ਰੋਕ ਆ, ਨਾ ਕੋਈ ਲਾਇਸੈਂਸ ਆ, ਨਾ ਕੋਈ ਲੈਣ, ਨਾ ਕੋਈ ਦੇਣ, ਨਾ ਪ੍ਰਸ਼ਾਸਨ ਪੁੱਛਦਾ ਹੀ ਆ। ਕਈ ਵਾਰੀ ਅਸੀਂ ਝਗੜੇ ਵੀ ਬਹੁਤ ਵਾਰੀ ਹੋਏ ਇਹਨਾਂ ਨਾਲ, ਪੁਲਿਸ ਦੇ ਵਿੱਚ ਵੀ ਜਾਂ ਕਈ ਵਾਰੀ ਗਏ ਆ ਅਸੀਂ, ਕਈ ਵਾਰੀ ਰਿਪੋਰਟਾਂ ਵੀ ਦਿੱਤੀਆਂ ਆ, ਇਹ ਵੀ ਸੁਣਵਾਈ ਨਹੀਂ ਹੋਈ ਕਿਤੇ ਵੀ।
ਲਾਇਸੈਂਸ ਜ਼ਰੂਰੀ ਹੈ ਇਹਨਾਂ ਦਾ। ਵੀ ਕਹਿਣਾ ਆਟੋ ਵਾਲੇ ਧੱਕਾ ਕਰਦੇ ਆ।
ਤੇ ਕੋਈ ਮੀਟਿੰਗ ਨਹੀਂ ਹੋਈ ਕੋਈ ਇਹਨਾਂ ਨਾਲ ਤੁਹਾਡੀ ਸਵਾਰੀ ਚੁੱਕਣ ਦੇ ਸੰਬੰਧ ਦੇ ਵਿੱਚ?
ਨਹੀਂ, ਕਈ ਵਾਰੀ ਮੀਟਿੰਗਾਂ ਹੋਈਆਂ ਸਾਡੀਆਂ, ਪਰ ਕੋਈ ਲਿਖ ਲਿਖਾ ਵੀ ਹੋਏ ਆ, ਪਰ ਨਹੀਂ ਉਹ ਗੱਲੇ ਨਹੀਂ ਮੰਨਦੇ। ਕੀ ਕਰਨਾ ਮੈਂ? ਬਹੁਤ ਵਾਰੀ ਕਿਹਾ ਉਹਨਾਂ ਨੂੰ, ਬਹੁਤ ਵਾਰੀ ਗੱਲਾਂ ਵੀ ਹੋਈਆਂ, ਬਹੁਤ ਵਾਰੀ ਮੀਟਿੰਗਾਂ ਲਾਈਆਂ ਸੀ, ਪਰ ਨਵੇਂ ਨਵੇਂ ਆਈ ਜਾਂਦੇ, ਕਿਹਨੂੰ ਰੋਕੀ ਜਾਵਾਂਗੇ, ਕਿੰਨਾ ਲੜੀ ਜਾਈਏ ਰੋਜ਼ ਰੋਜ਼?
ਕਈ ਵਾਰੀ ਥਾਣੇ ਤੱਕ ਵੀ ਗੱਲਾਂ ਗਈਆਂ।
ਹੁਣ ਵਿਹਲਾ ਤਾਂ ਕੋਈ ਵੀ ਨਹੀਂ ਆ ਲੜਨ ਨੂੰ।
ਹਰ ਕੋਈ ਜਿਹਨੂੰ ਵੀ ਰੋਕ ਲਿਆ, ਉਹ ਕਹਿੰਦਾ ਮੈਂ ਪਹਿਲੀ ਵਾਰੀ ਆਇਆ ਜੀ।
ਜਿਹਨੂੰ ਪੁੱਛੋ, ਮੈਂ ਤਾਂ ਬਈ ਅੱਜ ਹੀ ਲੈ ਕੇ ਆਇਆ ਜੀ, ਇਹ ਤਾਂ ਮੈਨੂੰ ਤਾਂ ਪਤਾ ਹੀ ਨਹੀਂ ਇੱਧਰ ਕੀ ਹਿਸਾਬ ਕਿਤਾਬ ਆ, ਬਸ ਇੱਦਾਂ ਕਰਕੇ ਨਿਕਲ।
ਉਨੇ ਆਟੋ ਨੇ ਜਿੰਨੇ ਰਕਸ਼ੇ ਹੋ ਗਏ ਆ ਹੁਣ, ਉਨੇ ਆਟੋ ਨੇ ਜਿੰਨੇ ਰਕਸ਼ੇ ਹੋ ਗਏ ਆ।
ਹਾਂਜੀ, ਠੀਕ ਹੈ।
ਹਾਂਜੀ, ਹਰ ਗਲੀ ਦੇ ਹਰ ਮਹੱਲੇ 'ਚ 10-10 ਖੜੇ ਆ। ਮਹੱਲਿਆਂ 'ਚ ਤਾਂ ਨਹੀਂ ਕੋਈ ਸਵਾਰੀ ਆਉਣ ਦਿੰਦੇ, ਰੋਡ ਤੋਂ ਉੱਦਾਂ ਨਹੀਂ ਚੱਕਣ ਦਿੰਦੇ ਸਾਨੂੰ, ਰੋਡ ਤੋਂ ਵੀ ਚੱਕ ਕੇ ਲੈ ਜਾਂਦੇ ਇਹ। ਕਿਸੇ ਵੀ ਮਹੱਲੇ 'ਚ ਜਾ ਕੇ ਦੇਖ ਲਓ ਤੁਸੀਂ, 10-10 15-15 ਖੜੇ ਆ। ਆ ਸੁੰਦਰ ਨਗਰ ਦੇ ਵਿੱਚ ਘੱਟੋ ਘੱਟ 50 ਰਕਸ਼ੇ ਖੜੇ ਹੋਣੇ ਆ।
ਜਿਨ੍ਹਾਂ ਦੇ ਕੋਈ ਲਾਇਸੈਂਸ ਨਹੀਂ, ਕਾਗਜ਼ ਨਹੀਂ।
ਤੇ ਜਦੋਂ ਕਿਤੇ ਕੋਈ ਸਵਾਰੀ ਪਿੱਛੇ ਕੋਈ ਲੜਾਈ ਝਗੜਾ ਤੁਹਾਡਾ ਹੁੰਦਾ ਤਾਂ ਤੁਹਾਡੀ ਕੋਈ ਸੁਣਵਾਈ ਹੁੰਦੀ ਹੈ ਕਿਸੇ ਪਾਸੇ?
ਕੋਈ ਸੁਣਵਾਈ ਨਹੀਂ ਹੁੰਦੀ ਜੀ।
ਉਹ ਮੁੜ ਕੇ ਲੋਕ ਕਹਿੰਦੇ ਆਟੋ ਵਾਲੇ ਧੱਕਾ ਕਰਦੇ ਆ ਜੀ, ਲੋਕ ਕਹਿੰਦੇ ਆਟੋ ਵਾਲੇ ਧੱਕਾ ਕਰਦੇ ਜੀ, ਆਈ ਰਿਕਸ਼ੇ ਵਾਲਿਆਂ ਨੇ ਵੀ ਕਰਨਾ ਜੀ ਇਹਨਾਂ ਨੇ ਵੀ।
ਹੁਣ ਦੇਖੋ ਜੀ, ਜਿਹਨਾਂ ਦੇ ਹੁਣ ਸਿਰ ਤੇ ਪਈ ਅਗਲੇ ਨੇ ਤਾਂ ਹੁਣ ਕਰਜ਼ਾ ਰੋਟੀ ਪਾਣੀ ਖਾਣਾ ਤਾਂ ਹੁਣ ਦੇਖੋ
ਹੁਣ ਦੇਖੋ, ਅਸੀਂ ਤਾਂ ਖੇਤ ਦਾ ਵੀ ਕਿਰਾਇਆ ਦੇਣਾ, ਅਸੀਂ ਤਾਂ ਫਿਰ ਰੂਲ ਦੇ ਹਿਸਾਬ ਨਾਲ ਤੁਰੇ ਹੋਏ ਆ। ਇਹਨਾਂ ਕੋਲ ਰੂਲ ਥੋੜ੍ਹੀ ਆ, ਕੋਈ ਸਿਸਟਮ ਥੋੜ੍ਹੀ ਆ। ਨਾ ਹੀ ਸਰਕਾਰ ਨੇ ਬਸ ਲੈ ਲੈ ਦੇਤੇ ਇਹਨਾਂ ਨੂੰ, ਬਸ ਤੁਰੇ ਰੋਜ਼ ਜਦੋਂ ਦੌੜੇ ਹੋਏ ਆ ਬਸ। ਫਿਰ ਬਾਜ਼ਾਰ 'ਚ ਦੇਖੋ ਕਿੰਨਾ ਰਸ਼ ਹੁੰਦਾ, ਕਿੰਨਾ ਟ੍ਰੈਫਿਕ ਹੁੰਦਾ ਵਾ। ਕੋਈ ਇਹ ਕਿ ਸਰਕਾਰ ਨੇ ਥੋੜ੍ਹੀ ਸੋਚਿਆ ਵਾ, ਬਸ ਰੋਜ਼ ਲੈ ਰਹੇ ਆ, ਉੱਥੇ ਜਾਮ ਲਾਏ ਹੋਏ ਆ, ਬਸ ਤੁਰੇ ਬਸ। ਫਿਰ ਮੁੜ ਕੇ ਜੇ ਜਾਮ 'ਚ ਨਿਕਲਾਂਗੇ, ਸਾਨੂੰ ਹਰ ਕੋਈ ਗਾਲ ਕੱਢ ਕੇ ਕਹਿੰਦਾ ਉਹ ਚਲੋ ਪਰੇ ਕਰ ਇਹਨੂੰ, ਕਿੱਧਰ ਲੈ ਕੇ ਤੁਰਿਆ ਹੋਇਆ ਵਾ, ਆਹ ਇੱਜ਼ਤ ਵਾ।
ਕੋਈ ਅਮਲੀ ਬੰਦੇ ਆ ਸਾਰੇ, ਸ਼ਿਕਾਰੀ ਬੰਦੇ ਆ, ਕਿਹਨਾਂ ਨੂੰ
ਨਸ਼ੇੜੀ ਸਾਰੇ ਨਸ਼ੇਬਾਜ਼ ਭਰਤੀ ਕੀਤੇ ਹੋਏ ਆ। ਮੈਂ ਤਾਂ ਇਹ ਕਹਿੰਦਾ ਵਾ, ਨਸ਼ੇੜੀ ਜਿੰਨੇ ਵੀ ਹੈਗੇ ਨਾ, ਸਾਰੇ ਈ ਰਿਕਸ਼ੇ ਲਏ ਹੋਏ ਆ। ਫਿਰ ਇੱਕ ਦੂਜੀ ਗੱਲ ਇਹ ਆ, ਇੱਕ ਬੱਚੇ ਜਿਨ੍ਹਾਂ ਦੇ ਮੇਰੇ ਖਿਆਲ ਉਮਰ ਇਹ ਕੁਛ ਨਹੀਂ ਹੋਣੀ ਆ, 12 12 13 13 ਸਾਲ ਦੇ ਹੋਣੇ, 14 ਸਾਲ ਜਾਂ 15 ਸਾਲ ਦੇ ਹੋਣੇ ਆ, ਉਹ ਲੈ ਕੇ ਤੁਰੇ ਹੋਏ ਆ। ਸਾਨੂੰ ਤਾਂ ਕਹਿੰਦੇ ਲਾਇਸੈਂਸ ਬੱਚਾ
ਹੁਣ ਇਧਰੋਂ ਬੱਸ ਅੱਡੇ ਨੂੰ ਜਾਈਦਾ, ਸਵਾਰੀ ਲਾਉਣ ਨੂੰ ਜਗ੍ਹਾ ਨਹੀਂ ਹੁੰਦੀ।
ਨਹੀਂ ਹੁੰਦੀ ਜਗ੍ਹਾ।
ਸਵਾਰੀ ਲਾਉਣ ਨੂੰ ਜਗ੍ਹਾ ਨਹੀਂ ਹੁੰਦੀ। ਬੱਸ ਅੱਡੇ ਜਾਈਦਾ, ਬੱਸ ਅੱਡੇ ਦੇ ਮੂਹਰੇ ਇੱਧਰ ਵੀ ਲੱਗੇ ਹੁੰਦੇ ਆ, ਇੱਧਰਲੇ ਪਾਸੇ ਵੀ ਆਟੋ ਲੱਗੇ, ਸਾਰੇ ਪਾਸੇ ਆਟੋ ਲੱਗੇ ਹੁੰਦੇ। ਆਟੋ ਖੜਾ ਕਰਕੇ ਸਵਾਰੀ ਲਾਉਣ ਨੂੰ ਵੀ ਮੁਸ਼ਕਲ ਹੋ ਜਾਂਦੀ ਕਈ ਵਾਰੀ।
ਤੇ ਕੀ ਮੰਗ ਕਰਦੇ ਤੁਸੀਂ?
ਮੰਗ ਹੁਣ ਤੁਹਾਨੂੰ ਪਤਾ ਹੀ ਹੈ, ਸਰਕਾਰ ਨੂੰ ਇਹ ਕਹਿ ਰਹੇ ਆ ਵੀ ਸਾਨੂੰ ਸਵਾਰੀ ਲਾਉਣ ਨੂੰ ਵੀ ਜਗ੍ਹਾ ਦੇਣ, ਸਾਨੂੰ ਸਟੈਂਡ ਵੀ ਦੇਣ।
ਸਰਕਾਰ ਨੂੰ ਇਹ ਕਹੋ ਵੀ ਦੇਖੋ ਜੀ, ਜਿਹੜੇ ਰੋਡ ਤੁਸੀਂ ਜਾਮ ਕੀਤੇ ਹੋਏ ਆ ਨਾ, ਇਹਨਾਂ ਰੋਡ ਤੋਂ ਹਟਾਉਣਾ ਚਾਹੀਦਾ ਵਾ। ਇਹਨਾਂ ਨੂੰ ਕੋਈ ਜਗ੍ਹਾ ਦੇਵੋ ਕਿਤੇ ਬੈਠਣ, ਆਪਣੇ ਰੂਲ ਵਾਈਜ਼ ਚੱਲਣ ਦਾ।
ਰੋਡ ਸਾਰੇ ਮੱਲੇ ਪਏ ਆ।
ਆਟੋ ਵਾਲੇ ਚੱਲਦੇ ਆ, ਰਸ਼ ਵੀ ਘੱਟ ਹੋਊਗਾ।
ਉੱਥੇ ਲੇਡੀ ਬਾਥਰੂਮ ਬਣਾਇਆ, ਉਹਦੇ ਮੂਹਰੇ ਵੀ ਸਾਰਾ ਕਬਜ਼ਾ ਕੀਤਾ ਹੈ।
ਹੁਣ ਤੁਸੀਂ ਸੜਕਾਂ ਰੋਡ ਤੇ ਜਾਮ ਕੀਤੇ ਹੋਏ ਆ, ਤਾਂ ਹੁਣ ਆਟੋ ਵਾਲੇ ਕਿੱਧਰ ਜਾਣ? ਇਸ ਕਰਕੇ ਇਹਨਾਂ ਨੂੰ ਕੋਈ ਜਗ੍ਹਾ ਜੁਗਾ ਦੇਣ ਤੇ ਉਸ ਹਿਸਾਬ ਨਾਲ ਚੱਲਣ ਜਿਹੜਾ ਆਟੋ ਜਿੱਦਾਂ ਚੱਲਦੇ ਆ। ਹੁਣ ਆਟੋ ਵਾਲਿਆਂ ਨੇ ਬੱਸ ਸਟੈਂਡ ਜਗ੍ਹਾ ਲਈ ਹੋਈ, ਕਿਰਾਇਆ ਭਰਦੇ ਆ ਜੀ ਮਹੀਨੇ ਦਾ। ਫਿਰ ਉਧਰ ਚੱਲ ਜਾਓ ਆਪਣੇ ਨਸਰਾਲੇ ਵਾਲੀ ਸਾਈਡ, ਉਧਰ ਮੂਹਰੇ ਸਟੈਂਡ ਬਣ ਜਾਂਦਾ, ਵਰਕਸ਼ਾਪ ਆ ਬੱਸਾਂ ਦੀ, ਉਧਰ ਸਾਈਡ ਤੇ ਲੱਗੇ ਹੋਏ ਆ। ਇਹਨਾਂ ਦਾ ਕੋਈ ਸਿਸਟਮ ਤਾਂ ਹੈਗਾ ਵਾ, ਈ ਰਿਕਸ਼ੇ ਦਾ ਕੋਈ ਸਿਸਟਮ ਹੀ ਹੈ ਨਹੀਂ ਆ। ਜੇ ਤਾਂ ਜਿੱਥੇ ਮਨ ਕਰਦਾ ਉੱਥੇ ਖੜਾ ਹੋ ਜਾਂਦਾ ਵਾ, ਠੀਕ ਆ। ਇਸ ਕਰਕੇ ਇਹਨਾਂ ਨੂੰ ਕੋਈ ਜਗ੍ਹਾ ਜੁਗਾ ਦੇਣਾ ਚਾਹੀਦੀ ਆ, ਇਹਨਾਂ ਨਾਲ ਥੋੜ੍ਹਾ ਟ੍ਰੈਫਿਕ ਵੀ ਕੰਟਰੋਲ 'ਚ ਰਹੂਗਾ। ਇਸ ਕਰਕੇ ਸਰਕਾਰ ਕੋਲ ਸਾਡੇ ਇਹੀ ਬੇਨਤੀ ਆ ਕਿ ਇਹਨਾਂ ਬਾਰੇ ਸੋਚੋ ਕੁਛ।
ਸੋ ਇਹ ਸਨ ਆਟੋ ਚਾਲਕ, ਜਿਨ੍ਹਾਂ ਵੱਲੋਂ ਆਟੋ ਚਲਾ ਕੇ ਆਪਣੇ ਘਰ ਦਾ ਗੁਜ਼ਾਰਾ ਕੀਤਾ ਜਾਂਦਾ, ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕੀਤਾ ਜਾਂਦਾ, ਤਾਂ ਉਹਨਾਂ ਵੱਲੋਂ ਸਰਕਾਰ ਕੋਲੋਂ ਮੰਗ ਕੀਤੀ ਜਾ ਰਹੀ ਹੈ ਕਿ ਜਿਹੜੇ ਈ ਰਿਕਸ਼ਾ ਚੱਲ ਰਹੇ ਨੇ ਉਹਨਾਂ ਦਾ ਇੱਕ ਕੋਈ ਇਹੋ ਜਿਹੀ ਥਾਂ ਬਣਾਈ ਜਾਵੇ ਜਿੱਥੇ ਉਹਨਾਂ ਦਾ ਇੱਕ ਸਟੈਂਡ ਹੋਵੇ ਤੇ ਸਾਡੇ ਨਾਲ ਨੰਬਰ ਵਾਈਜ਼ ਉਹਨਾਂ ਦੀ ਜੋ ਹੈ ਰੈਗੂਲਰ ਰੋਡ ਤੇ ਚੱਲਣ ਤੇ ਨਾ ਕਿ ਸਾਡੇ ਅੱਗੇ ਆ ਕੇ ਕੋਈ ਲੜਾਈ ਝਗੜੇ ਦਾ ਜਿਸ ਨਾਲ ਕਾਰਨ ਬਣਦਾ ਹੋਵੇ ਉਸ ਤੋਂ ਗੁਰੇਜ਼ ਕੀਤਾ ਜਾਵੇ। ਸੋ GBC UPDATE ਲਈ ਕੈਮਰਾਮੈਨ ਪਵਨ ਦੇ ਨਾਲ ਮੈਂ ਨਵਨੀਤ ਸਿੰਘ ਚੀਮਾ, ਸਾਨੂੰ ਇਜਾਜ਼ਤ ਦਿਓ, ਧੰਨਵਾਦ।
An excellent coaching point in IELTS and spoken English. Also expert in study and visitor visa. Government approved. SS Group, Session Chowk, Hoshiarpur.